ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਆਪਾਂ ਨਾਵਲਕਾਰ ਦੇ ਕਰ ਰਹੇ ਸੀਗੇ ਜੀ, ਠੀਕ ਹੈ। ਨਾਵਲਕਾਰ ਦੇ ਵਿੱਚ ਆਪਾਂ ਗੁਰਦਿਆਲ ਸਿੰਘ ਦੇ ਬਾਰੇ ਕਰ ਚੁੱਕੇ ਹੈਗੇ, ਨਾਨਕ ਸਿੰਘ ਦੇ ਬਾਰੇ ਕਰ ਚੁੱਕੇ ਹਾਂ, ਜਸਵੰਤ ਸਿੰਘ ਕੰਵਲ ਦੇ ਬਾਰੇ ਕਰ ਚੁੱਕੇ ਹੈਗੇ। ਅਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਅੰਮ੍ਰਿਤਾ ਪ੍ਰੀਤਮ ਅਤੇ ਨਿਰੰਜਨ ਤਸਨੀਮ ਦੇ ਬਾਰੇ ਕਰਾਂਗੇ, ਠੀਕ ਹੈ ਜੀ। ਤਾਂ ਅੱਜ ਦੀ ਕਲਾਸ ਦੀ ਲਗਾ ਕੇ ਆਪਾਂ ਜੋ ਕਿ ਆਪਣਾ ਨਾਵਲਕਾਰ ਨੇ ਆਪਣੇ, ਠੀਕ ਹੈ ਜੀ, ਤਾਂ ਆਪਣਾ ਇਹ ਵਿਸ਼ਾ ਹੈਗਾ ਜੋ ਇਹ ਕੰਪਲੀਟ ਹੋ ਜਾਏਗਾ ਜੀ, ਠੀਕ ਹੈ ਜੀ। ਇਸ ਤੋਂ ਪਹਿਲਾਂ ਆਪਾਂ ਗੁਰਮਤਿ ਕਾਵਿ ਕੀਤਾ ਸੀਗਾ, ਤਾਂ ਦੋਨਾਂ ਨੂੰ ਮਿਲਾ ਕੇ ਆਪਣੇ ਦੋ ਅੱਜ ਦੇ ਵਿਸ਼ੇ ਕੰਪਲੀਟ ਹੋ ਚੁੱਕੇ ਜਾਣਗੇ ਅੱਜ ਦੀ ਕਲਾਸ ਦੇ ਵਿੱਚ। ਅਤੇ ਜੋ ਤੁਸੀਂ ਦੇਖ ਸਕਦੇ ਹੋਗੇ, ਅੰਮ੍ਰਿਤਾ ਪ੍ਰੀਤਮ ਅਤੇ ਨਿਰੰਜਨ ਤਸਨੀਮ ਦੇ ਬਾਰੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ, ਠੀਕ ਹੈ ਜੀ। ਅਤੇ ਇਸ ਕਲਾਸ ਦਾ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਚੈਨਲ 'ਤੇ ਮਿਲੇਗਾ, ਤਾਂ ਜ਼ਰੂਰ ਜੁਆਇਨ ਕਰਿਓ ਉੱਥੇ, ਠੀਕ ਹੈ ਜੀ। Virdi coaching ਨਾਮ 'ਤੇ ਆਪਣਾ ਚੈਨਲ ਹੈਗਾ ਟੈਲੀਗ੍ਰਾਮ ਦਾ, ਅਤੇ ਲਿੰਕ ਤੁਹਾਨੂੰ ਕਲਾਸ ਥੱਲੇ ਮਿਲ ਜੇਗਾ ਜੀ। ਚਲੋ ਤਾਂ ਆਪਾਂ ਚੱਲਦੇ ਹੈਗੇ, ਅੰਮ੍ਰਿਤਾ ਪ੍ਰੀਤਮ ਦੇ ਬਾਰੇ ਪੜ੍ਹਦੇ ਹਾਂ ਜੀ, ਠੀਕ ਹੈ ਜੀ। ਠੀਕ ਹੈ ਜੀ। ਤਾਂ ਜੋ ਅੰਮ੍ਰਿਤਾ ਪ੍ਰੀਤਮ ਸੀਗੇ ਜੀ, ਇਹਨਾਂ ਦਾ ਜਨਮ ਹੋਇਆ ਸੀਗਾ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਮੰਡੀ ਬਹਾਉਦੀਨ ਪੰਜਾਬ ਦੇ ਵਿੱਚ, ਜੋ ਕਿ ਗੁਜਰਾਂਵਾਲਾ ਹੈਗਾ, ਠੀਕ ਹੈ। ਹੁਣ ਉਹ ਕਿੱਥੇ ਹੈ ਜੀ? ਪਾਕਿਸਤਾਨ ਦੇ ਵਿੱਚ ਹੈਗਾ ਗਾ, ਠੀਕ ਹੈ ਜੀ। ਯਾਦ ਰੱਖਿਓ। ਇਹਨਾਂ ਦੇ ਪਿਤਾ ਨਾਮ ਕੀ ਹੈ ਜੀ? ਕਰਤਾਰ ਸਿੰਘ ਹਿਤਕਾਰੀ, ਠੀਕ ਹੈ। ਮਾਤਾ ਨਾਮ ਹੈਗਾ ਰਾਜ ਬੀਬੀ। ਇਹਨਾਂ ਦਾ ਜੋ ਅਸਲੀ ਨਾਮ ਸੀਗਾ ਅੰਮ੍ਰਿਤਾ ਪ੍ਰੀਤਮ ਦਾ ਤਾਂ ਅੰਮ੍ਰਿਤ ਕੌਰ ਸੀਗਾ ਜੀ, ਠੀਕ ਹੈ ਜੀ। ਇਹਨਾਂ ਦਾ ਵਿਆਹ ਹੋਇਆ ਸੀਗਾ ਜੀ ਉੱਨੀ ਸੌ ਛੱਤੀ ਦੇ ਵਿੱਚ ਪ੍ਰੀਤਮ ਸਿੰਘ ਕਵਾਤੜ ਦੇ ਨਾਲ, ਠੀਕ ਹੈ ਜੀ। ਅਤੇ ਅੱਗੇ ਜੋ ਉਹਨਾਂ ਦੇ ਪੁੱਤਰ ਸੀਗੇ ਜੀ, ਇੱਕ ਇਹਨਾਂ ਦਾ ਪੁੱਤਰ ਸੀਗਾ ਨਵਰਾਜ ਅਤੇ ਇੱਕ ਪੁੱਤਰੀ ਸੀਗੀ ਕੰਦਲਾ, ਠੀਕ ਹੈ ਜੀ। ਅੱਗੇ ਦੇਖਦੇ ਹਾਂ ਜੋ ਕਿ ਅੰਮ੍ਰਿਤਾ ਪ੍ਰੀਤਮ ਦਾ ਸ਼ੌਂਕ ਸੀਗਾ ਜੀ, ਤਾਂ ਇਹ ਸੰਗੀਤ ਦਾ ਸ਼ੌਂਕ ਸੀਗਾ ਇਹਨਾਂ ਨੂੰ, ਫੋਟੋਗ੍ਰਾਫੀ ਦਾ ਅਤੇ ਟੈਨਿਸ ਦਾ, ਠੀਕ ਹੈ ਜੀ। ਯਾਦ ਰੱਖਿਓ, ਇੰਪੋਰਟੈਂਟ ਪੁਆਇੰਟ ਨੇ ਸਾਰੇ ਦੇ ਸਾਰੇ ਇਹ। ਅੱਗੇ ਆ ਗਿਆ ਪੱਤਰ, ਠੀਕ ਹੈ ਜੀ। ਤਾਂ ਅੰਮ੍ਰਿਤਾ ਪ੍ਰੀਤਮ ਨੇ ਇੱਕ ਨਾਗਮਣੀ ਮਾਨਸਿਕ ਪੱਧਰ ਇੱਕ ਚਲਾਇਆ ਸੀਗਾ, ਠੀਕ ਹੈ, ਮਾਨਸਿਕ ਪੱਤਰ ਚਲਾਇਆ ਸੀਗਾ ਜੀ ਇੱਕ, ਜੋ ਕਿ ਉੱਨੀ ਸੌ ਛਿਆਹਠ ਤੋਂ ਚਲਾ ਰਹੇ ਸੀਗੇ ਜੀ, ਠੀਕ ਹੈ ਜੀ। ਯਾਦ ਰੱਖਿਓ, ਉੱਨੀ ਸੌ ਛਿਆਹਠ ਤੋਂ ਅੰਮ੍ਰਿਤਾ ਪ੍ਰੀਤਮ ਨਾਗਮਣੀ ਮਾਨਸਿਕ ਪੱਤਰ ਚਲਾ ਰਹੇ ਸੀਗੇ ਜੀ, ਠੀਕ ਹੈ ਜੀ। ਅੱਗੇ ਚੱਲਦੇ ਹੈਗੇ। ਅੰਮ੍ਰਿਤਾ ਪ੍ਰੀਤਮ ਨੂੰ ਸਾਹਿਤਕ ਅਕਾਦਮੀ ਇਨਾਮ ਜਿੱਤਣ ਵਾਲੀ ਇਹ ਪਹਿਲੀ ਔਰਤ ਹੈਗੀ ਜੀ, ਠੀਕ ਹੈ। ਅਤੇ ਜੋ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀਗਾ ਇਹ ਨੇ ਠੰਡੀਆਂ ਕਿਰਨਾਂ, ਜੋ ਕਿ ਉੱਨੀ ਸੌ ਪੈਂਤੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਜੀ ਆਪਣਾ, ਠੀਕ ਹੈ ਜੀ। ਅੱਗੇ ਪੜ੍ਹਦੇ ਹੈਗੇ। ਅੱਗੇ ਆਪਣਾ ਆ ਗਿਆ ਜੀ ਪਹਿਲੀ ਕਵਿੱਤਰੀ, ਤਾਂ ਇਹ ਪੰਜਾਬੀ ਭਾਸ਼ਾ ਦੇ ਵਿੱਚ ਇਹਨਾਂ ਦੀ ਪਹਿਲੀ ਕਵਿੱਤਰੀ ਸੀਗੀ ਜੀ, ਠੀਕ ਹੈ। ਸਵੈ ਜੀਵਨੀ ਤੁਹਾਨੂੰ ਸਭ ਨੂੰ ਪਤਾ ਹੋਵੇਗਾ, ਰਸੀਦੀ ਟਿਕਟ, ਜੋ ਕਿ ਉੱਨੀ ਸੌ ਸੱਤਰ ਦੇ ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀਗੀ ਜੀ, ਠੀਕ ਹੈ ਜੀ।
ਅੱਗੇ ਹੈਗਾ ਜੋ ਕਿ ਅੰਮ੍ਰਿਤਾ ਪ੍ਰੀਤਮ ਦੀ ਮੌਤ ਕਦੋਂ ਹੋਈ ਸੀਗੀ? ਤਾਂ ਇਕੱਤੀ ਅਕਤੂਬਰ ਦੋ ਹਜ਼ਾਰ ਪੰਜ ਨੂੰ ਹੋਈ ਸੀਗੀ ਜੀ। ਛਿਆਸੀ ਸਾਲ ਦੀ ਉਮਰ ਦੇ ਇਹ ਦੇਹਾਂਤ ਹੋ ਗਿਆ ਸੀ ਇਹਨਾਂ ਦਾ। ਅੱਗੇ ਗੱਲ ਕਰਾਂਗੇ ਸਨਮਾਨ ਦੀ, ਠੀਕ ਹੈ ਜੀ। ਤਾਂ ਸਨਮਾਨ ਦੇ ਵਿੱਚ ਜੋ ਆਪਣੇ ਆ ਜਾਂਦੇ ਨੇ, ਇਹਨਾਂ ਨੂੰ ਕਾਵਿ ਸੰਗ੍ਰਹਿ ਇਹਨਾਂ ਦੇ ਇੱਕ ਸੁਨੇਹੜੇ ਨੂੰ ਉੱਨੀ ਸੌ ਛਪੰਜਾ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀਗਾ ਜੀ, ਠੀਕ ਹੈ। ਅੱਗੇ ਕੀ ਹੈਗਾ? ਉੱਨੀ ਸੌ ਅਠਵੰਜਾ ਦੇ ਵਿੱਚ ਭਾਸ਼ਾ ਵਿਭਾਗ ਵੱਲੋਂ ਇਹਨਾਂ ਨੂੰ ਪੁਰਸਕਾਰ ਮਿਲਿਆ ਸੀਗਾ। ਇਸ ਤੋਂ ਬਾਅਦ ਇੱਕ ਮਿਲਿਆ ਸੀਗਾ ਜੀ ਉੱਨੀ ਸੌ ਉਣਹੱਤਰ ਦੇ ਵਿੱਚ ਸਰਕਾਰ ਦੁਆਰਾ ਪਦਮ ਸ੍ਰੀ ਅਵਾਰਡ, ਠੀਕ ਹੈ ਜੀ, ਸਭ ਨੂੰ ਪਤਾ ਹੋਵੇਗਾ। ਅੱਗੇ ਕੀ ਹੈਗਾ? ਉੱਨੀ ਸੌ ਚੁਹੱਤਰ ਦੇ ਵਿੱਚ ਸਾਹਿਤ ਕਲਾ ਪ੍ਰੀਸ਼ਦ ਦਿੱਲੀ ਵੱਲੋਂ ਇਹਨਾਂ ਨੂੰ ਮਿਲਿਆ ਸੀਗਾ ਜੀ ਅਵਾਰਡ, ਠੀਕ ਹੈ ਜੀ। ਉੱਨੀ ਸੌ ਅਠੱਤਰ ਦੇ ਵਿੱਚ ਕੰਨੜ ਸਾਹਿਤ ਸੰਮੇਲਨ ਦੇ ਵਿੱਚ ਇਹਨਾਂ ਨੂੰ ਪੁਰਸਕਾਰ ਮਿਲਿਆ ਸੀਗਾ ਜੀ। ਇਸ ਤੋਂ ਬਾਅਦ ਉੱਨੀ ਸੌ ਬਿਆਸੀ ਦੇ ਵਿੱਚ ਕਾਗਜ਼ ਦੇ ਕੈਨਵਸ ਨੂੰ ਗਿਆਨਪੀਠ ਅਵਾਰਡ ਮਿਲਿਆ ਸੀਗਾ, ਠੀਕ ਹੈ। ਅੱਗੇ ਕੀ ਹੈਗਾ? ਜੋ ਕਿ ਉੱਨੀ ਸੌ ਅਠਾਸੀ ਦੇ ਵਿੱਚ ਬਲਗਾਰੀਆ ਵੈਰਵੋ ਇਨਾਮ ਅੰਤਰਰਾਸ਼ਟਰੀ ਇੱਕ ਇਹ, ਤਾਂ ਇਹ ਵੀ ਇਹਨਾਂ ਨੂੰ ਮਿਲਿਆ ਹੋਇਆ ਹੈਗਾ, ਠੀਕ ਹੈ, ਯਾਦ ਰੱਖਿਓ। ਇਸ ਤੋਂ ਬਾਅਦ ਹੈਗਾ ਦੋ ਹਜ਼ਾਰ ਪੰਜ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਦੂਜਾ ਇਨਾਮ ਪਦਮ ਵਿਭੂਸ਼ਣ, ਠੀਕ ਹੈ ਜੀ। ਇੱਥੇ ਸਪੈਲਿੰਗ ਦੀ ਮਿਸਟੇਕ ਹੈਗੀ, ਪਦਮ ਵਿਭੂਸ਼ਣ, ਜੋ ਕਿ ਇਸ ਨਾਲ ਨੂੰ ਸਨਮਾਨਿਤ ਕੀਤਾ ਗਿਆ ਸੀਗਾ ਜੀ ਅੰਮ੍ਰਿਤਾ ਪ੍ਰੀਤਮ ਨੂੰ ਦੋ ਹਜ਼ਾਰ ਪੰਜ ਦੇ ਵਿੱਚ, ਠੀਕ ਹੈ ਜੀ, ਯਾਦ ਰੱਖਿਓ। ਅੱਗੇ ਚੱਲਦੇ ਹੈਗੇ ਹੁਣ ਆਪਾਂ। ਅੱਗੇ ਕੀ ਹੈਗਾ? ਜੋ ਕਿ ਇਹਨਾਂ ਦੇ ਅੰਮ੍ਰਿਤਾ ਪ੍ਰੀਤਮ ਜੀ ਦੇ ਜੋ ਨਾਵਲ ਨੇ ਉਹਨਾਂ ਦੀ ਗੱਲ ਕਰਾਂਗੇ, ਠੀਕ ਹੈ ਜੀ। ਤਾਂ ਨਾਵਲਾਂ ਦੇ ਵਿੱਚ ਜੋ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਰਸੀਦੀ ਟਿਕਟ ਇਹਨਾਂ ਦੀ ਜੋ ਕਿ ਸਵੈ ਜੀਵਨੀ ਹੈਗੀ, ਠੀਕ ਹੈ। ਅਤੇ ਜੋ ਨਾਵਲ ਨੇ ਉਹਨਾਂ ਦੇ ਬਾਰੇ ਆਪਾਂ ਜਾਣਦੇ ਹੈਗੇ, ਠੀਕ ਹੈ ਜੀ। ਪਿਛਲੀਆਂ ਕਲਾਸਾਂ ਦੇ ਵਿੱਚ ਆਪਾਂ ਮੈਂ ਤੁਹਾਨੂੰ ਪਿਕਸ ਵੀ ਅਪਲੋਡ ਕਰੀਆਂ ਸੀਗੀਆਂ, ਠੀਕ ਹੈ। ਅਤੇ ਜੋ ਅੱਜ ਆਪਾਂ ਕਲਾਸ ਲਗਾ ਰਹੇ ਹਾਂ, ਇਹ ਇਕੱਠੀ ਕਲਾਸ ਕਰਨ ਦੇ ਨਾਲ ਕਰਕੇ ਇਹ ਆਪਾਂ ਪਿਕਸ ਅਪਲੋਡ ਨਹੀਂ ਕਰ ਸਕੇ ਇੱਥੇ, ਠੀਕ ਹੈ ਜੀ। ਅਤੇ ਇਸ ਕਰਕੇ ਆਪਾਂ ਜੋ ਕਿ ਇਸ ਕਲਾਸ ਲਗਾ ਰਹੇ ਹਾਂ, ਤੁਸੀਂ ਖੁਦ ਸਰਚ ਕਰਕੇ ਸੁਣਨਾ ਇਹਨਾਂ ਬਾਰੇ, ਠੀਕ ਹੈ, ਜਾਣਨਾ ਗਾ। ਹਰ ਕਲਾਸ 'ਚ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਇਹਨਾਂ ਦੇ ਮੁੱਖ ਪਾਤਰ ਤੁਸੀਂ ਲਿਖਣੇ ਨੇ, ਠੀਕ ਹੈ ਜੀ। ਐਨੀ ਗੱਲ ਕਲੀਅਰ ਹੈ? ਚਲੋ ਹੁਣ ਆਪਾਂ ਦੇਖਦੇ ਹਾਂ ਵੀ ਕਿਹੜੇ ਕਿਹੜੇ ਨੇ। ਤਾਂ ਜੈਸ਼ਰੀ ਹੈਗਾ ਜੀ ਨਾਵਲ ਇਹਨਾਂ ਦਾ, ਉੱਨੀ ਸੌ ਛਿਆਲੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਡਾਕਟਰ ਦੇਵ, ਇਹ ਉੱਨੀ ਸੌ ਉਣੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਇਹ ਜੋ ਹਿੰਦੀ, ਗੁਜਰਾਤੀ, ਮਲਿਆਲਮ ਅਤੇ ਅੰਗਰੇਜ਼ੀ ਦੇ ਵਿੱਚ ਇਹਨਾਂ ਦਾ ਅਨੁਵਾਦ ਹੋ ਚੁੱਕਿਆ ਹੈਗਾ, ਠੀਕ ਹੈ ਜੀ, ਇੰਨੀ ਗੱਲ ਯਾਦ ਰੱਖਿਓ। ਅੱਗੇ ਦੇਖਦੇ ਹੈਗੇ, ਅੱਗੇ ਇਹਨਾਂ ਦਾ ਪਿੰਜਰਾ ਆ ਗਿਆ ਜੀ, ਉੱਨੀ ਸੌ ਪੰਜਾਹ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ। ਅਤੇ ਪਿੰਜਰ ਤੁਸੀਂ ਮੂਵੀ ਵੀ ਦੇਖ ਸਕਦੇ ਹੋਗੇ, ਹੈ ਨਾ, ਠੀਕ ਹੈ ਜੀ। ਤਾਂ YouTube ਦੇ ਉੱਤੇ ਉਹ ਉਪਲਬਧ ਹੈਗੀ ਹੈਗੀ, ਤਾਂ ਜਿਹਨੇ ਨਹੀਂ ਦੇਖੀ ਹੈਗੀ ਤਾਂ ਜ਼ਰੂਰ ਦੇਖਿਓ ਪਿੰਜਰ, ਜੋ ਕਿ ਇਹਨਾਂ ਦੀ ਮੂਵੀ ਹੈਗੀ, ਤੁਹਾਨੂੰ ਸਾਰੀ ਸਾਰੀ ਕਹਾਣੀ ਪਤਾ ਲੱਗ ਜਾਏਗੀ ਜੀ, ਠੀਕ ਹੈ। ਅੱਗੇ ਹੈਗਾ ਆਹਲਣਾ, ਠੀਕ ਹੈ, ਇਹ ਹੋਇਆ ਸੀਗਾ ਉੱਨੀ ਸੌ ਬਵੰਜਾ ਦੇ ਵਿੱਚ ਪ੍ਰਕਾਸ਼ਿਤ। ਇਹ ਤਿੰਨ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋਇਆ ਸੀਗਾ ਜੀ, ਹਿੰਦੀ, ਉਰਦੂ ਅਤੇ ਅੰਗਰੇਜ਼ੀ ਦੇ ਵਿੱਚ, ਠੀਕ ਹੈ ਜੀ। ਅੱਗੇ ਕੀ ਹੈਗਾ? ਅੱਗੇ ਹੈ ਜੀ ਅੱਸੂ, ਠੀਕ ਹੈ ਜੀ, ਇੱਥੇ ਅਧਕ ਆਵੇਗਾ। ਅੱਸੂ ਹੈ ਜੋ ਕਿ ਉੱਨੀ ਸੌ ਅਠਵੰਜਾ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਹਿੰਦੀ ਅਤੇ ਉਰਦੂ ਦੇ ਵਿੱਚ ਇਹ ਅਨੁਵਾਦ ਹੋਇਆ ਹੈਗਾ ਜੀ, ਠੀਕ ਹੈ, ਇਹਨਾਂ ਦਾ ਨਾਵਲ ਇਹ, ਠੀਕ ਹੈ।
ਅੱਗੇ ਕੀ ਹੈਗਾ? ਇੱਕ ਸਵਾਲ, ਇਹ ਨਾਵਲ ਇਹਨਾਂ ਦਾ ਹੋਇਆ ਸੀ ਪ੍ਰਕਾਸ਼ਿਤ ਉੱਨੀ ਸੌ ਉਣਾਹਠ ਦੇ ਵਿੱਚ, ਹਿੰਦੀ ਅਤੇ ਉਰਦੂ ਦੇ ਵਿੱਚ ਇਹਦਾ ਅਨੁਵਾਦ ਹੋਇਆ ਸੀਗਾ, ਠੀਕ ਹੈ ਜੀ। ਅਤੇ ਅੱਗੇ ਹੈਗਾ ਬੁਲਾਵਾ, ਉੱਨੀ ਸੌ ਸੱਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਜੀ, ਇਹ ਹਿੰਦੀ ਅਤੇ ਉਰਦੂ ਦੇ ਵਿੱਚ ਇਹਦਾ ਅਨੁਵਾਦ ਹੋ ਚੁੱਕਿਆ ਹੈਗਾ ਹੁਣ ਤੱਕ, ਠੀਕ ਹੈ। ਅੱਗੇ ਕੀ ਹੈਗਾ? ਬੰਦ ਦਰਵਾਜ਼ਾ, ਉੱਨੀ ਸੌ ਇਕਾਹਠ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ। ਇਹ ਹਿੰਦੀ, ਕੰਨੜ, ਸਿੰਧੀ, ਮਰਾਠੀ ਅਤੇ ਉਰਦੂ, ਭਾਵ ਕਿ ਪੰਜ ਭਾਸ਼ਾਵਾਂ ਦੇ ਵਿੱਚ ਇਹ ਅਨੁਵਾਦ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਅੱਗੇ ਚੱਲੀਏ ਹੁਣ ਆਪਾਂ, ਠੀਕ ਹੈ ਜੀ। ਅੱਗੇ ਹੈ ਜੀ ਆਪਣਾ ਜੋ ਨਾਵਲ ਹੈਗਾ ਰੰਗ ਦਾ ਪੱਤਾ, ਠੀਕ ਹੈ ਜੀ। ਤਾਂ ਇਹ ਉੱਨੀ ਸੌ ਤਰੇਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਜੀ, ਹਿੰਦੀ ਅਤੇ ਉਰਦੂ ਦੇ ਵਿੱਚ ਇਹਦਾ ਅਨੁਵਾਦ ਹੋ ਚੁੱਕਿਆ ਹੈਗਾ, ਠੀਕ ਹੈ। ਅੱਗੇ ਆਪਣਾ ਰਹਿਣ ਵਾਲਾ ਹੈਗਾ ਇੱਕ ਸੀ ਅਨੀਤਾ, ਠੀਕ ਹੈ ਜੀ। ਤਾਂ ਉੱਨੀ ਸੌ ਚੌਂਹਠ ਦੇ ਵਿੱਚ ਇਹ ਨਾਵਲ ਇਹਨਾਂ ਦਾ ਪ੍ਰਕਾਸ਼ਿਤ ਹੋਇਆ ਸੀਗਾ। ਇਹ ਤਿੰਨ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋ ਚੁੱਕਿਆ ਹੈ। ਕਿਹੜੀਆਂ ਕਿਹੜੀਆਂ ਨੇ? ਹਿੰਦੀ, ਇੰਗਲਿਸ਼ ਅਤੇ ਉਰਦੂ, ਠੀਕ ਹੈ ਜੀ। ਅੱਗੇ ਦੇਖ ਲੈਂਦੇ ਹਾਂ ਆਪਾਂ ਚੱਕ ਨੰਬਰ ਛੱਤੀ, ਠੀਕ ਹੈ ਜੀ। ਚੌਂਕ ਨੰਬਰ ਛੱਤੀ ਆਵੇਗਾ ਇੱਥੇ, ਚੱਕ ਨੰਬਰ ਨਹੀਂ ਆਵੇਗਾ, ਠੀਕ ਹੈ ਜੀ। ਮਿਸਟੇਕ ਹੋ ਜਾਂਦੀ ਕਿਤੇ ਸਪੈਲਿੰਗ ਦੀ ਤਾਂ ਸਹੀ ਕਰ ਲਿਆ ਕਰੋ। ਚੌਂਕ ਨੰਬਰ ਛੱਤੀ ਆਵੇਗਾ ਜੀ, ਠੀਕ ਹੈ, ਜੋ ਕਿ ਉੱਨੀ ਸੌ ਚੌਂਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਜੋ ਇਹ ਭਾਸ਼ਾ ਚਾਰ ਭਾਸ਼ਾਵਾਂ ਦੇ ਵਿੱਚ ਇਹ ਅਨੁਵਾਦ ਹੋਇਆ ਸੀਗਾ ਜੀ, ਹਿੰਦੀ, ਅੰਗਰੇਜ਼ੀ, ਸਿੰਧੀ ਅਤੇ ਉਰਦੂ, ਠੀਕ ਹੈ ਜੀ। ਯਾਦ ਰੱਖਿਓ ਇੰਨੀ ਗੱਲ। ਅੱਗੇ ਆਪਾਂ ਗੱਲ ਕਰਾਂਗੇ ਧਰਤੀ ਸਾਗਰ ਤੇ ਸਪੀਆਂ, ਠੀਕ ਹੈ ਜੀ। ਅਤੇ ਇਹ ਜੋ ਨਾਵਲ ਸੀਗਾ ਇਹ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ ਜੀ? ਉੱਨੀ ਸੌ ਪੈਂਹਠ ਦੇ ਵਿੱਚ, ਹਿੰਦੀ ਅਤੇ ਉਰਦੂ ਦੇ ਵਿੱਚ ਇਹਦਾ ਜੋ ਆਪਾਂ ਕਹਿ ਸਕਦੇ ਹਾਂ ਵੀ ਅਨੁਵਾਦ ਹੋ ਚੁੱਕਿਆ ਹੈਗਾ ਜੀ, ਠੀਕ ਹੈ। ਅੱਗੇ ਹੈਗਾ ਦਿੱਲੀ ਦੀਆਂ ਗਲੀਆਂ, ਤਾਂ ਇਹ ਹਿੰਦੀ ਦੇ ਵਿੱਚ ਅਨੁਵਾਦ ਹੋਇਆ ਸੀਗਾ, ਉੱਨੀ ਸੌ ਅਠਾਹਠ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ, ਠੀਕ ਹੈ ਜੀ। ਅੱਗੇ ਗੱਲ ਕਰਾਂਗੇ ਆਪਾਂ ਧੁੱਪ ਦੀ ਕਾਤਰ, ਠੀਕ ਹੈ ਜੀ। ਤਾਂ ਇਹ ਉੱਨੀ ਸੌ ਉਣਹੱਤਰ ਦੇ ਵਿੱਚ ਹੋਇਆ ਸੀਗਾ ਜੀ ਪ੍ਰਕਾਸ਼ਿਤ ਅਤੇ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਇਹਦਾ ਅਨੁਵਾਦ ਹੋ ਚੁੱਕਿਆ ਹੈ ਇਸ ਨਾਵਲ ਦਾ, ਠੀਕ ਹੈ। ਅੱਗੇ ਗੱਲ ਕਰਾਂਗੇ ਏਕ ਤੇ ਏਰੀਅਲ, ਠੀਕ ਹੈ ਜੀ। ਇਹ ਹੋਇਆ ਸੀਗਾ ਉੱਨੀ ਸੌ ਉਣਹੱਤਰ ਦੇ ਵਿੱਚ ਪ੍ਰਕਾਸ਼ਿਤ ਅਤੇ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਇਹ ਅਨੁਵਾਦ ਹੋ ਚੁੱਕਿਆ ਹੈਗਾ ਜੀ, ਠੀਕ ਹੈ ਜੀ। ਜੋ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ, ਤੁਸੀਂ ਸਰਚ ਕਰਕੇ ਬਕਾਇਦਾ ਮੈਂ ਤੁਹਾਨੂੰ ਟੈਲੀਗ੍ਰਾਮ 'ਤੇ ਮੈਂ ਤੁਹਾਨੂੰ ਪੀ ਡੀ ਐਫ ਅਪਲੋਡ ਕਰ ਰਿਹਾ ਹੈਗਾ, ਠੀਕ ਹੈ ਜੀ। ਨਾਨਕ ਸਿੰਘ ਦੇ ਬਾਰੇ ਆਪਾਂ ਕਰ ਰਹੇ ਹੈਗੇ, ਮੈਂ ਤੁਹਾਨੂੰ ਉਹਨਾਂ ਦੀ ਜਵੈ ਸਵੈ ਜੀਵਨੀ ਜੋ ਰਚਨਾਵਾਂ ਨੇ ਮੈਂ ਤੁਹਾਨੂੰ ਉਹ ਭੇਜ ਰਿਹਾ ਹੈਗਾ ਟੈਲੀਗ੍ਰਾਮ ਉੱਪਰ, ਤਾਂ ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ ਜੀ। ਅੱਗੇ ਕੀ ਹੈਗਾ? ਜਲਾਵਤਨ, ਠੀਕ ਹੈ ਜੀ। ਉੱਨੀ ਸੌ ਸੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਇਹਦਾ ਅਨੁਵਾਦ ਹੋ ਚੁੱਕਿਆ ਹੈਗਾ ਜੀ, ਠੀਕ ਹੈ ਜੀ। ਅੱਗੇ ਚੱਲੀਏ ਹੁਣ ਆਪਾਂ, ਠੀਕ ਹੈ। ਤਾਂ ਅੱਗੇ ਆਪਣਾ ਨਾਵਲ ਆ ਜਾਂਦਾ ਹੈਗਾ ਯਾਤਰੀ, ਠੀਕ ਹੈ ਜੀ। ਤਾਂ ਇਹ ਉੱਨੀ ਸੌ ਇਕਹੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ। ਇਸ ਦੇ ਵਿੱਚ ਜੋ ਆਪਣੇ ਹਿੰਦੀ, ਕੰਨੜ, ਅੰਗਰੇਜ਼ੀ, ਬਾਂਗਲਾ ਅਤੇ ਸਰਬੋਕਰੇਟ, ਠੀਕ ਹੈ ਜੀ, ਤਾਂ ਇਹਨਾਂ ਭਾਸ਼ਾਵਾਂ ਦੇ ਵਿੱਚ ਇਹ ਅਨੁਵਾਦ ਹੋ ਚੁੱਕਿਆ ਹੈਗਾ ਹੁਣ ਤੱਕ। ਅੱਗੇ ਹੈ ਜੀ ਆਪਣਾ ਜੇਬ ਕਤਰੀ, ਠੀਕ ਹੈ ਜੀ। ਤਾਂ ਜੋ ਜੇਬ ਕਤਰੀ ਸੀਗਾ, ਇਹ ਉੱਨੀ ਸੌ ਇਕਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਜੀ, ਹਿੰਦੀ, ਉਰਦੂ, ਅੰਗਰੇਜ਼ੀ, ਮਲਿਆਲਮ ਅਤੇ ਪੰਨੜ ਦੇ ਵਿੱਚ, ਠੀਕ ਹੈ। ਕੰਨੜ ਆਵੇਗਾ ਇੱਥੇ, ਪੰਨੜ ਨਹੀਂ ਆਵੇਗਾ, ਕੰਨੜ ਭਾਸ਼ਾ ਦੇ ਵਿੱਚ ਪ੍ਰਕਾਸ਼ਿਤ ਹੋ ਚੁੱਕਿਆ ਹੈਗਾ ਜੀ, ਠੀਕ ਹੈ ਜੀ। ਅੱਗੇ ਕੀ ਹੈਗਾ? ਪੱਕੀ ਹਵੇਲੀ, ਤਾਂ ਇਹ ਉੱਨੀ ਸੌ ਬਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਹਿੰਦੀ ਦੇ ਵਿੱਚ ਇਹਦਾ ਅਨੁਵਾਦ ਹੋ ਚੁੱਕਿਆ ਹੈਗਾ ਜੀ, ਠੀਕ ਹੈ ਜੀ। ਅੱਗੇ ਗੱਲ ਕਰਾਂਗੇ ਆਪਾਂ ਅੱਗ ਦੀ ਲਕੀਰ, ਤਾਂ ਇਹ ਉੱਨੀ ਸੌ ਚੁਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਜੋ ਇਹ ਹਿੰਦੀ ਦੇ ਵਿੱਚ ਇਹ ਆਪਾਂ ਕਹਿ ਸਕਦੇ ਹਾਂ ਵੀ ਇਹਦਾ ਅਨੁਵਾਦ ਹੋ ਚੁੱਕਿਆ ਹੈਗਾ ਜੀ, ਠੀਕ ਹੈ ਜੀ। ਅੱਗੇ ਗੱਲ ਕਰਾਂਗੇ ਆਪਾਂ ਕੱਚੀ ਸੜਕ ਦੀ, ਠੀਕ ਹੈ। ਤਾਂ ਇਹ ਉੱਨੀ ਸੌ ਪਝੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਹਿੰਦੀ ਦੇ ਵਿੱਚ ਇਹਦਾ ਅਨੁਵਾਦ ਹੋਇਆ ਹੈਗਾ, ਠੀਕ ਹੈ। ਅੱਗੇ ਆਪਾਂ ਗੱਲ ਕਰਾਂਗੇ ਵੀ ਜੋ ਕਿ ਕੋਈ ਨਹੀਂ ਜਾਣਦਾ, ਇਸ ਜੋ ਕਿ ਨਾਵਲ ਹੈਗਾ, ਇਹ ਹੋਇਆ ਸੀਗਾ ਜੀ ਉੱਨੀ ਸੌ ਪਝੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਹਿੰਦੀ ਅਤੇ ਇੰਗਲਿਸ਼ ਦੇ ਵਿੱਚ ਇਹ ਅਨੁਵਾਦ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਾਂਗੇ ਵੀ ਇਹ ਸੱਚ ਹੈ, ਤਾਂ ਇਹ ਜੋ ਨਾਵਲ ਸੀਗਾ ਉੱਨੀ ਸੌ ਸਤੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ। ਹਿੰਦੀ, ਬੁਲਗਾਰੀਅਨ ਅਤੇ ਇੰਗਲਿਸ਼ ਦੇ ਵਿੱਚ ਇਹਦਾ ਆਪਾਂ ਕਹਿ ਸਕਦੇ ਹਾਂ ਵੀ ਅਨੁਵਾਦ ਹੋ ਚੁੱਕਿਆ ਹੈਗਾ ਜੀ, ਠੀਕ ਹੈ। ਅੱਗੇ ਗੱਲ ਕਰਾਂਗੇ ਆਪਾਂ ਦੂਸਰੀ ਮੰਜ਼ਿਲ ਨਾਵਲ ਦੀ। ਇਹ ਹੋਇਆ ਸੀਗਾ ਜੀ ਉੱਨੀ ਸੌ ਸੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਹਿੰਦੀ ਅਤੇ ਇੰਗਲਿਸ਼ ਦੇ ਵਿੱਚ ਇਹ ਆਪਾਂ ਕਹਿ ਸਕਦੇ ਹਾਂ ਵੀ ਅਨੁਵਾਦ ਹੋਇਆ ਸੀਗਾ ਇਸਦਾ, ਠੀਕ ਹੈ ਜੀ। ਅੱਗੇ ਚੱਲੀਏ ਹੁਣ ਆਪਾਂ, ਅੱਗੇ ਗੱਲ ਕਰਾਂਗੇ ਤੇਰ੍ਹਵਾਂ ਸੂਰਜ ਨਾਵਲ ਦੀ, ਠੀਕ ਹੈ, ਜੋ ਅੰਮ੍ਰਿਤਾ ਪ੍ਰੀਤਮ ਦਾ ਸੀਗਾ। ਇਹ ਹੋਇਆ ਸੀਗਾ ਜੀ ਉੱਨੀ ਸੌ ਅਠੱਤਰ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ। ਹਿੰਦੀ, ਉਰਦੂ ਅਤੇ ਇੰਗਲਿਸ਼ ਦੇ ਵਿੱਚ ਇਹਦਾ ਅਨੁਵਾਦ ਹੋਇਆ ਹੈਗਾ ਜੀ, ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਉਣੰਜਾ ਦਿਨਾਂ ਦੀ, ਠੀਕ ਹੈ, ਭਾਵ ਕਿ ਉਣੰਜਾ ਦਿਨਾਂ ਇਹਨਾਂ ਦਾ ਇੱਕ ਨਾਵਲ ਹੈਗਾ, ਠੀਕ ਹੈ, ਉਣੰਜਾ ਦਿਨਾਂ। ਤਾਂ ਇਹ ਉੱਨੀ ਸੌ ਉਨਾਸੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਹਿੰਦੀ ਅਤੇ ਇੰਗਲਿਸ਼ ਦੇ ਵਿੱਚ ਇਹਦਾ ਅਨੁਵਾਦ ਹੋ ਚੁੱਕਿਆ ਹੈਗਾ ਜੀ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਾਂਗੇ ਕੋਰੇ ਕਾਗਜ਼ ਦੀ, ਠੀਕ ਹੈ। ਕੋਰੇ ਕਾਗਜ਼ ਜੋ ਨਾਵਲ ਸੀਗਾ ਉੱਨੀ ਸੌ ਬਿਆਸੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਅਤੇ ਹਿੰਦੀ ਦੇ ਵਿੱਚ ਇਹਦਾ ਅਨੁਵਾਦ ਹੋ ਚੁੱਕਿਆ ਹੈਗਾ, ਠੀਕ ਹੈ। ਅੱਗੇ ਗੱਲ ਕਰਾਂਗੇ ਆਪਾਂ ਹਰਦੱਤ ਦਾ ਜ਼ਿੰਦਗੀ ਨਾਮਾ, ਠੀਕ ਹੈ। ਤਾਂ ਇਹ ਜੋ ਨਾਵਲ ਸੀਗਾ ਜੀ ਉੱਨੀ ਸੌ ਬਿਆਸੀ ਦੇ ਵਿੱਚ ਇਹ ਕੀ ਹੋਇਆ ਸੀਗਾ, ਪ੍ਰਕਾਸ਼ਿਤ ਹੋਇਆ ਸੀਗਾ ਅਤੇ ਇਹ ਹਿੰਦੀ ਅਤੇ ਇੰਗਲਿਸ਼ ਦੇ ਵਿੱਚ ਇਹ ਕੀ ਹੋ ਚੁੱਕਿਆ ਹੈਗਾ ਜੀ, ਅਨੁਵਾਦ ਹੋ ਚੁੱਕਿਆ ਹੈਗਾ, ਠੀਕ ਹੈ। ਤਾਂ ਜੋ ਹੁਣ ਤੱਕ ਆਪਾਂ ਕਰਕੇ ਆਏ ਹੈਗੇ ਉਹ ਅੰਮ੍ਰਿਤਾ ਪ੍ਰੀਤਮ ਦੇ ਬਾਰੇ ਆਪਾਂ ਕਰਿਆ ਹੈਗਾ ਜੀ, ਠੀਕ ਹੈ। ਨਾਵਲਾਂ ਦੇ ਬਾਰੇ ਆਪਾਂ ਜਾਣਿਆ ਹੈਗਾ, ਥੋੜ੍ਹੀ ਮੋਟੀ ਆਪਾਂ ਜੋ ਸਵੈ ਜੀਵਨੀ ਸੀਗੀ ਅੰਮ੍ਰਿਤਾ ਪ੍ਰੀਤਮ ਦੀ ਉਹਦੇ ਬਾਰੇ ਜਾਣਿਆ ਹੈਗਾ, ਠੀਕ ਹੈ ਜੀ। ਬਾਕੀ ਜੋ ਤੁਸੀਂ ਸਰਚ ਕਰੋਗੇ, ਇਹਨਾਂ ਦੀ ਇੰਟਰਵਿਊ ਦੇਖਾਂਗੇ ਤਾਂ ਤੁਹਾਨੂੰ ਸਭ ਕਲੀਅਰ ਹੋ ਜਾਏਗਾ ਜੀ, ਠੀਕ ਹੈ। ਤਾਂ ਜੋ ਉਹਨਾਂ ਦੀਆਂ ਇੰਟਰਵਿਊ ਹੁੰਦੀਆਂ ਨੇ ਨਾਵਲਕਾਰਾਂ ਦੀਆਂ ਜਾਂ ਕਹਾਣੀਕਾਰ ਹੁੰਦੇ ਨੇ, ਇੰਟਰਵਿਊ ਨੂੰ ਜ਼ਰੂਰ ਦੇਖਿਆ ਕਰੋ ਅਤੇ ਜੋ ਉਹਨੇ ਕਿਤਾਬਾਂ ਹੁੰਦੀਆਂ, ਨਾਵਲ ਹੁੰਦੇ, ਉਹਨਾਂ ਨੂੰ ਵੀ ਜ਼ਰੂਰ ਸਰਚ ਕਰਕੇ ਉਹਨਾਂ ਬਾਰੇ ਪੜ੍ਹਿਆ ਕਰੋ, ਠੀਕ ਹੈ ਜੀ। ਤਾਂ ਅੱਗੇ ਗੱਲ ਕਰਦੇ ਹਾਂ ਆਪਾਂ ਜੋ ਕਿ ਨਿਰੰਜਨ ਤਸਨੀਮ ਜੀ ਨੇ ਆਪਣੇ, ਠੀਕ ਹੈ, ਇਹਨਾਂ ਦੇ ਬਾਰੇ ਗੱਲ ਕਰਦੇ ਹੈਗੇ, ਠੀਕ ਹੈ ਜੀ। ਤਾਂ ਇਹਨਾਂ ਦਾ ਜੋ ਜਨਮ ਹੋਇਆ ਸੀਗਾ ਜੀ, ਜਨਮ ਕਦੋਂ ਹੋਇਆ ਸੀਗਾ ਜੀ? ਇੱਕ ਮਈ ਉੱਨੀ ਸੌ ਉਨੱਤੀ ਨੂੰ। ਕਿੱਥੇ ਹੋਇਆ ਸੀਗਾ? ਤਰਨ ਤਾਰਨ ਦੇ ਵਿੱਚ, ਠੀਕ ਹੈ ਜੀ, ਯਾਦ ਰੱਖਿਓ।
ਅੱਗੇ ਆਪਾਂ ਗੱਲ ਕਰਾਂਗੇ ਜੋ ਉਹਨਾਂ ਪਿਤਾ ਨਾਮ ਕੀ ਸੀਗਾ ਜੀ? ਕਰਮ ਸਿੰਘ, ਠੀਕ ਹੈ। ਮਾਤਾ ਨਾਮ ਕੀ ਸੀਗਾ ਜੀ? ਸੀਤਾਵਤੀ ਸੀਗਾ ਇਹਨਾਂ ਦਾ ਮਾਤਾ ਨਾਮ। ਅਤੇ ਇਹ ਨੌਕਰੀ ਕਰਦੇ ਸੀਗੇ ਜੀ, ਅੰਗਰੇਜ਼ੀ ਦੇ ਅਧਿਆਪਕ ਸੀਗੇ ਅਤੇ ਪ੍ਰੋਫੈਸਰ ਵੀ ਸੀਗੇ ਜੀ ਇੱਕ ਇਹ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੋ ਇਹ ਨਾਵਲਕਾਰ ਸੀਗੇ, ਤਾਂ ਇਹ ਤੀਜੇ ਦੌਰ ਦੇ ਇਹ ਨਾਵਲਕਾਰ ਨੇ ਜੀ ਆਪਣੇ ਇਹ, ਠੀਕ ਹੈ। ਕੌਣ? Niranjan Singh Tasneem, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਾਂਗੇ ਉਰਦੂ ਤੋਂ ਇਹਨਾਂ ਨੇ ਪੈਂਤੀ ਸਾਲ ਦੀ ਉਮਰ ਦੇ ਵਿੱਚ ਸਾਹਿਤ ਸ਼ੁਰੂ ਕੀਤਾ ਸੀਗਾ ਜੀ, ਠੀਕ ਹੈ। ਭਾਵ ਕਿ ਪੈਂਤੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਉਰਦੂ ਦਾ ਆਪਾਂ ਕਹਿ ਸਕਦੇ ਹਾਂ ਵੀ ਸਾਹਿਤ ਸ਼ੁਰੂ ਕੀਤਾ ਸੀਗਾ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਾਂਗੇ ਰਿਟਾਇਰਮੈਂਟ ਦੀ ਇਹਨਾਂ ਦੀ, ਤਾਂ ਰਿਟਾਇਰ ਹੋਏ ਸੀਗੇ ਇਹ ਐਸ ਸੀ ਡੀ ਦੀ, ਠੀਕ ਹੈ। ਐਸ ਸੀ ਡੀ ਦੀ ਪੋਸਟ ਹੈ ਜੀ ਇਹਨਾਂ ਦੀ ਇੱਕ, ਤਾਂ ਉੱਥੋਂ ਇਹ ਰਿਟਾਇਰ ਹੋਏ ਸੀਗੇ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਾਂਗੇ ਜਦੋਂ ਉਹਨਾਂ ਦੀ ਮੌਤ ਹੋਈ ਸੀਗੀ ਜੀ, ਤਾਂ ਇਹ ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਦੇ ਵਿੱਚ ਲੁਧਿਆਣੇ ਵਿਖੇ ਹੋਈ ਸੀਗੀ। ਉਹਨਾਂ ਦੀ ਉਮਰ ਸੀ ਕਿੰਨੀ ਸੀਗੀ ਜੀ? ਇਕਾਨਵੇਂ ਸਾਲ ਇਹਨਾਂ ਦੀ ਉਮਰ ਸੀਗੀ, ਠੀਕ ਹੈ ਜੀ। ਅੱਗੇ ਚੱਲਦੇ ਹੈਗੇ ਹੁਣ ਆਪਾਂ, ਜੋ ਕਿ ਨਿਰੰਜਨ ਤਸਨੀਮ ਨੇ, ਠੀਕ ਹੈ ਜੀ, ਤਾਂ ਇਹਨਾਂ ਦੇ ਨਾਵਲਾਂ ਨੂੰ ਮਨੋਵਿਗਿਆਨਕ ਨਾਵਲ ਕਿਹਾ ਜਾਂਦਾ ਹੈਗਾ, ਠੀਕ ਹੈ। ਯਾਦ ਰੱਖਿਓ, ਇੰਪੋਰਟੈਂਟ ਪੁਆਇੰਟ ਹੈ ਜੀ ਆਪਣਾ ਇਹ, ਠੀਕ ਹੈ ਜੀ। ਅੱਗੇ ਗੱਲ ਕਰਾਂਗੇ ਵੀ ਇਹਨਾਂ ਦੇ ਨਾਵਲਾਂ ਦੇ ਵਿੱਚ ਮੱਧ ਸ਼ਹਿਰੀ ਜੀਵਨ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਿਆ ਗਿਆ ਹੈਗਾ ਜੀ, ਠੀਕ ਹੈ। ਭਾਵ ਕਿ ਜੋ ਕਿ ਸ਼ਹਿਰੀ ਜੀਵਨ ਹੈਗਾ ਉਸ ਦੇ ਬਾਰੇ ਇਸ ਵਿੱਚ ਵੱਧ ਦੱਸਿਆ ਗਿਆ ਹੈਗਾ ਇਹਨਾਂ ਦੇ ਨਾਵਲਾਂ ਦੇ ਵਿੱਚ, ਠੀਕ ਹੈ ਜੀ। ਇਹਨਾਂ ਨੂੰ ਸਤਿਕਾਰ ਵਜੋਂ ਉਲਝਣਾਂ ਸਿਰਜਣ ਵਾਲਾ ਪ੍ਰਯੋਗਵਾਦੀ ਨਾਵਲਕਾਰ ਵੀ ਕਿਹਾ ਜਾਂਦਾ ਹੈਗਾ, ਠੀਕ ਹੈ। ਅਤੇ ਇਸ ਤੋਂ ਬਾਅਦ ਇਹਨਾਂ ਨੂੰ ਮਨੋਵਿਗਿਆਨੀ ਪ੍ਰਯੋਗਾਤਮਕ ਨਾਵਲਕਾਰ ਵੀ ਕਿਹਾ ਜਾਂਦਾ ਹੈਗਾ ਜੀ, ਠੀਕ ਹੈ। ਠੀਕ ਹੈ ਜੀ, ਯਾਦ ਰੱਖਿਓ। ਇਸ ਤੋਂ ਬਾਅਦ ਜੋ ਸੰਤ ਸਿੰਘ ਸੇਖੋਂ ਨੇ ਜੀ, ਤਾਂ ਇਹਨਾਂ ਨੇ ਇਹਨੂੰ ਕਾਰੀਗਰ ਨਾਵਲਕਾਰ ਕਿਹਾ ਹੈਗਾ ਜੀ, ਠੀਕ ਹੈ। ਤਿੰਨੇ ਤਿੰਨੇ ਪੁਆਇੰਟ ਇਹ ਮੋਸਟ ਇੰਪੋਰਟੈਂਟ ਨੇ, ਯਾਦ ਰੱਖਿਓ ਜੀ, ਠੀਕ ਹੈ ਜੀ। ਇਹ ਸਾਰੇ ਪੁਆਇੰਟ ਹੀ ਮੋਸਟ ਇੰਪੋਰਟੈਂਟ ਨੇ ਆਪਣੇ, ਠੀਕ ਹੈ। ਮਨੋਵਿਗਿਆਨਿਕ ਨਾਵਲ ਹੋ ਗਏ ਇਹਨਾਂ ਦੇ ਸਾਰੇ, ਠੀਕ ਹੈ। ਮੱਧ ਸ਼ਹਿਰੀ ਜੀਵਨ ਬਾਰੇ ਦੱਸਿਆ ਇਹਨਾਂ ਨੇ, ਠੀਕ ਹੈ ਜੀ। ਸੰਤ ਸਿੰਘ ਸੇਖੋਂ ਨੇ ਇਹਨਾਂ ਨੂੰ ਕਾਰੀਗਰ ਨਾਵਲਕਾਰ ਕਿਹਾ, ਮਨੋਵਿਗਿਆਨੀ ਪ੍ਰਯੋਗਵਾਦੀ ਨਾਵਲਕਾਰ ਵੀ ਕਿਹਾ ਜਾਂਦਾ ਹੈਗਾ, ਉਲਝਣਾਂ ਸਿਰਜਣ ਵਾਲਾ ਪ੍ਰਯੋਗਵਾਦੀ ਨਾਵਲਕਾਰ ਵੀ ਕਿਹਾ ਜਾਂਦਾ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਇਹ ਪੰਜਾਬੀ ਦੇ ਪਹਿਲੇ ਨਾਵਲਕਾਰ ਨੇ ਜਿਨ੍ਹਾਂ ਨੇ ਚਾਰ ਭਾਸ਼ਾਵਾਂ ਵਿੱਚ ਨਾਵਲ ਰਚੇ, ਠੀਕ ਹੈ ਜੀ। ਪੰਜਾਬੀ ਦੇ ਵਿੱਚ ਵੀ ਨਾਵਲ ਰਚੇ ਇਹਨਾਂ ਨੇ, ਉਰਦੂ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ ਅਤੇ ਅੰਗਰੇਜ਼ੀ ਦੇ ਵਿੱਚ ਵੀ, ਠੀਕ ਹੈ। ਜੋ ਬਾਕੀ ਨਾਵਲਕਾਰ ਨੇ ਉਹਨਾਂ ਦੇ ਜੋ ਨਾਵਲ ਨੇ ਉਹਨਾਂ ਨੂੰ ਅਨੁਵਾਦ ਕੀਤਾ ਗਿਆ ਹੈਗਾ, ਠੀਕ ਹੈ। ਪਰ ਇਹ ਪਹਿਲੇ ਇਹੋ ਜਿਹੇ ਨਾਵਲਕਾਰ ਨੇ ਆਪਣੇ ਪੰਜਾਬੀ ਦੇ ਜਿਨ੍ਹਾਂ ਨੇ ਖੁਦ ਚਾਰ ਭਾਸ਼ਾਵਾਂ ਦੇ ਵਿੱਚ ਆਪਣੇ ਨਾਵਲ ਲਿਖੇ ਨੇ, ਠੀਕ ਹੈ। ਚਾਰ ਭਾਸ਼ਾਵਾਂ ਨੂੰ ਯਾਦ ਰੱਖਿਓ, ਠੀਕ ਹੈ ਜੀ। ਅਤੇ ਇੱਦਾਂ ਵੀ ਯਾਦ ਰੱਖਿਓ ਵੀ ਚਾਰ ਭਾਸ਼ਾਵਾਂ ਵਿੱਚ ਆਪਣੇ ਜੋ ਅਨੁਵਾਦ ਕਰਨ ਵਾਲਾ ਭਾਵ ਕਿ ਪ੍ਰਕਾਸ਼ਿਤ ਕਰਨ ਵਾਲਾ ਆਪਣੇ ਨਾਵਲ, ਤਾਂ ਉਹ ਕਿਹੜਾ ਵਿਅਕਤੀ ਹੈਗਾ, ਕਿਹੜਾ ਨਾਵਲਕਾਰ ਹੈਗਾ? ਨਿਰੰਜਨ ਤਸਨੀਮ, ਠੀਕ ਹੈ ਜੀ। ਯਾਦ ਰੱਖਿਓ ਇੰਨੇ ਪੁਆਇੰਟ। ਅੱਗੇ ਚੱਲਦੇ ਹੁਣ ਆਪਾਂ। ਇਹ ਸਾਰੀ ਸਾਰੀ ਸਲਾਈਡ ਮੋਸਟ ਇੰਪੋਰਟੈਂਟ ਹੈਗੀ, ਠੀਕ ਹੈ। ਸਾਰੇ ਸਾਰੇ ਪੁਆਇੰਟ ਜ਼ਰੂਰ ਨੋਟ ਕਰਿਓ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਾਂਗੇ ਠੀਕ ਹੈ ਜੀ। ਜੋ ਇਹ ਪੰਜਾਬੀ ਦੇ ਵਿੱਚ ਇਹਨਾਂ ਨੇ ਦਸ ਨਾਵਲ ਰਚੇ ਸੀਗੇ, ਠੀਕ ਹੈ, ਉਹਨਾਂ ਦੇ ਬਾਰੇ ਆਪਾਂ ਅੱਗੇ ਪੜ੍ਹਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਉਰਦੂ ਭਾਸ਼ਾ ਦੇ ਵਿੱਚ ਇਹਨਾਂ ਨੇ ਦੋ ਨਾਵਲ ਰਚੇ ਸੀਗੇ ਜੀ। ਕਿਹੜੇ ਕਿਹੜੇ ਸੀਗੇ? ਸੋਗਵਾਰ ਸੀਗੇ ਇੱਕ ਤਾਂ, ਜੋ ਕਿ ਉੱਨੀ ਸੌ ਸੱਠ ਦੇ ਵਿੱਚ ਇਹਨਾਂ ਨੇ ਪ੍ਰਕਾਸ਼ਿਤ ਕੀਤਾ ਸੀਗਾ ਜੀ, ਠੀਕ ਹੈ। ਇੱਕ ਸੀਗਾ ਮੋਨਲੀਜ਼ਾ, ਠੀਕ ਹੈ ਜੀ। ਤਾਂ ਇਹ ਜੋ ਨਾਵਲ ਸੀਗਾ ਇਹ ਕਦੋਂ ਕਰਿਆ ਸੀਗਾ? ਉੱਨੀ ਸੌ ਬਾਹਠ ਦੇ ਵਿੱਚ ਇਹ ਪ੍ਰਕਾਸ਼ਿਤ ਕੀਤਾ ਸੀਗਾ ਇਹਨਾਂ ਨੇ, ਠੀਕ ਹੈ ਜੀ। ਅੱਗੇ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਹਿੰਦੀ ਦੇ ਵਿੱਚ ਇਹਨਾਂ ਨੇ ਇੱਕ ਨਾਵਲ ਰਚਿਆ ਸੀਗਾ ਜੀ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਜੋ ਕਿ ਅੰਗਰੇਜ਼ੀ ਭਾਸ਼ਾ ਦੇ ਵਿੱਚ ਇਹਨਾਂ ਨੇ ਤਿੰਨ ਨਾਵਲ ਰਚੇ ਸੀਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਨਿਰੰਜਨ ਤਸਨੀਮ ਦੀ ਜੋ ਸਵੈ ਜੀਵਨੀ ਹੈਗੀ, ਠੀਕ ਹੈ ਜੀ। ਤਾਂ ਸਵੈ ਜੀਵਨੀ ਇਹਨਾਂ ਦੀ ਪੁੱਛਿਆ ਜਾਵੇ ਤਾਂ ਉਹ ਕਿਹੜੀ ਹੈ ਜੀ? ਆਈਨੇ ਰੂਬਰੂ, ਜੋ ਕਿ ਦੋ ਹਜ਼ਾਰ ਦੋ ਦੇ ਵਿੱਚ ਇਹਨਾਂ ਨੇ ਪ੍ਰਕਾਸ਼ਿਤ ਕੀਤੀ ਸੀਗੀ, ਠੀਕ ਹੈ। ਜੇਕਰ ਤੁਹਾਨੂੰ ਪੁੱਛਿਆ ਜਾਵੇ ਵੀ ਸਾਹਿਤਿਕ ਸਵੈ ਜੀਵਨੀ ਕਿਹੜੀ ਹੈ ਇਹਨਾਂ ਦੀ, ਤਾਂ ਉਹ ਕਿਹੜਾ ਵੀ ਹੈ ਜੀ? ਮੇਰਾ ਅਦਬ ਸਫ਼ਰ, ਠੀਕ ਹੈ ਜੀ। ਯਾਦ ਰੱਖਿਓ, ਦੋਨਾਂ 'ਚ ਡਿਫਰੈਂਸ ਰਹਿੰਦਾ ਇਹਨਾਂ ਵਿੱਚ, ਇੰਪੋਰਟੈਂਟ ਹੈਗਾ, ਯਾਦ ਰੱਖਿਓ। ਜੇ ਤੁਹਾਨੂੰ ਪੁੱਛਿਆ ਜਾਵੇ ਵੀ ਨਿਰੰਜਨ ਤਸਨੀਮ ਦੀ ਸਵੈ ਜੀਵਨੀ ਕਿਹੜੀ ਹੈਗੀ, ਤਾਂ ਆਈਨੇ ਰੂਬਰੂ ਆਵੇਗਾ, ਜੋ ਕਿ ਦੋ ਹਜ਼ਾਰ ਦੋ ਦੇ ਵਿੱਚ ਪ੍ਰਕਾਸ਼ਿਤ ਹੋਈ ਸੀਗੀ, ਠੀਕ ਹੈ। ਜੇ ਤੁਹਾਨੂੰ ਪੁੱਛਿਆ ਜਾਵੇ ਵੀ ਸਾਹਿਤਿਕ ਸਵੈ ਜੀਵਨੀ ਕਿਹੜੀ ਹੈਗੀ, ਤਾਂ ਮੇਰਾ ਅਦਬ ਸਫ਼ਰ, ਠੀਕ ਹੈ। ਯਾਦ ਰੱਖਿਓ ਜੀ ਦੋਨੇ ਦੋਨੇ ਪੁਆਇੰਟ। ਚਲੋ ਅੱਗੇ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਜੋ ਕਿ ਨਿਰੰਜਨ ਤਸਨੀਮ ਜੀ ਨੂੰ ਪੁਰਸਕਾਰ ਮਿਲੇ ਸੀਗੇ ਜੀ, ਠੀਕ ਹੈ। ਤਾਂ ਇਹਨਾਂ ਦੇ ਇੱਕ ਨਾਵਲ ਸੀਗਾ ਪੰਜਾਬੀ ਦੇ ਵਿੱਚ, ਕਿਹੜਾ ਸੀਗਾ ਜੀ ਉਹ? ਗਵਾਚੀ ਅਰਥ, ਠੀਕ ਹੈ ਜੀ। ਯਾਦ ਰੱਖਿਓ, ਅੱਗੇ ਵੀ ਆਪਾਂ ਪੜ੍ਹਾਂਗੇ ਗਵਾਚੀ ਅਰਥ ਦੇ ਬਾਰੇ, ਠੀਕ ਹੈ ਜੀ। ਤਾਂ ਇਹਨਾਂ ਨੂੰ ਜੋ ਕਿ ਅਵਾਰਡ ਮਿਲੇ ਸੀਗੇ, ਇਹਨਾਂ ਨਾਵਲ ਬਹੁਤ ਜ਼ਿਆਦਾ ਮਸ਼ਹੂਰ ਸੀਗਾ ਜੀ ਇਹ, ਠੀਕ ਹੈ ਜੀ। ਤਾਂ ਇਹਨਾਂ ਦੇ ਜੋ ਇਹਨਾਂ ਨੂੰ ਪੁਰਸਕਾਰ ਮਿਲੇ ਸੀਗੇ, ਉਹਨਾਂ ਦੇ ਬਾਰੇ ਆਪਾਂ ਹੁਣ ਜਾਣਦੇ ਹੈਗੇ, ਠੀਕ ਹੈ ਜੀ। ਤਾਂ ਉੱਨੀ ਸੌ ਤੇਤੀ ਦੇ ਵਿੱਚ ਇਹਨਾਂ ਨੂੰ ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਮਿਲਿਆ ਜੀ ਇਸ ਨਾਵਲ ਦੇ ਲਈ, ਠੀਕ ਹੈ। ਇਸ ਤੋਂ ਬਾਅਦ ਉੱਨੀ ਸੌ ਚੁਰਾਨਵੇਂ ਦੇ ਵਿੱਚ ਮਿਲਿਆ ਸੀਗਾ ਜੀ ਸਰਬ ਉੱਤਮ ਪੰਜਾਬੀ ਗਲਪਕਾਰ ਸਨਮਾਨ, ਠੀਕ ਹੈ ਜੀ। ਇਸ ਤੋਂ ਬਾਅਦ ਮਿਲਿਆ ਸੀਗਾ ਜੀ ਉੱਨੀ ਸੌ ਪਚਾਨਵੇਂ ਦੇ ਵਿੱਚ ਸ਼੍ਰੋਮਣੀ ਸਾਹਿਤਕਾਰ ਸਟੇਟ ਪੁਰਸਕਾਰ, ਠੀਕ ਹੈ ਜੀ। ਇਸ ਤੋਂ ਬਾਅਦ ਉੱਨੀ ਸੌ ਛਿਆਨਵੇਂ ਦੇ ਵਿੱਚ ਮਿਲਿਆ ਇਹਨਾਂ ਨੂੰ ਭਾਰਤ ਗੌਰਵ ਪੁਰਸਕਾਰ ਮਿਲਿਆ ਸੀਗਾ ਜੀ, ਠੀਕ ਹੈ। ਇਸ ਤੋਂ ਬਾਅਦ ਇਹਨਾਂ ਨੂੰ ਮਿਲਿਆ ਸੀਗਾ ਜੀ ਉੱਨੀ ਸੌ ਨੜਿਨਵੇਂ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਇਹਨਾਂ ਨੂੰ ਮਿਲਿਆ ਸੀਗਾ ਜੀ ਦੋ ਹਜ਼ਾਰ ਤਿੰਨ ਦੇ ਵਿੱਚ ਇਸੇ ਨਾਵਲ ਨੂੰ ਹਸਰਤ ਯਾਦਗਾਰੀ ਪੁਰਸਕਾਰ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਮਿਲਿਆ ਸੀਗਾ ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬੀ ਸਾਹਿਤ ਰਤਨ, ਠੀਕ ਹੈ ਜੀ। ਤਾਂ ਯਾਦ ਰੱਖਿਓ ਸਾਰੇ ਸਾਰੇ ਪੁਰਸਕਾਰ ਇਹ ਸਿਰਫ ਇੱਕ ਨਾਵਲ ਨੂੰ ਹੀ ਮਿਲੇ ਨੇ, ਠੀਕ ਹੈ ਜੀ। ਅੱਗੇ ਵਧਦੇ ਹੁਣ ਆਪਾਂ, ਠੀਕ ਹੈ ਜੀ। ਤਾਂ ਹੁਣ ਜੋ ਆਪਣੇ ਨਿਰੰਜਨ ਤਸਨੀਮ ਨੇ, ਇਹਨਾਂ ਜੋ ਨਾਵਲ ਨੇ ਉਹਨਾਂ ਦੀ ਗੱਲ ਕਰ ਲੈਂਦੇ ਹਾਂ ਜੀ ਹੁਣ ਆਪਾਂ, ਠੀਕ ਹੈ। ਤਾਂ ਇਹਦੇ ਵਿੱਚ ਜੋ ਕਿ ਆਪਣਾ ਨਾਵਲ ਆ ਜਾਂਦੇ ਨੇ ਪਰਛਾਵੇਂ, ਤਾਂ ਇਹ ਉੱਨੀ ਸੌ ਅਠਾਹਠ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ। ਇਸ ਤੋਂ ਬਾਅਦ ਗੱਲ ਕਰਾਂਗੇ ਕਸਕ ਦੀ, ਇਹ ਹੋਇਆ ਸੀਗਾ ਜੀ ਉੱਨੀ ਸੌ ਛਿਆਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਤਰੇੜਾਂ ਦੇ ਰੂਪ ਨਾਵਲ ਕਦੋਂ ਹੋਇਆ ਸੀਗਾ ਜੀ? ਉੱਨੀ ਸੌ ਸਤਾਹਠ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਰੇਤ ਛਲ, ਤਾਂ ਇਹ ਉੱਨੀ ਸੌ ਉਣਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਇਸ ਤੋਂ ਬਾਅਦ ਹੈ ਜੀ ਹਨੇਰਾ ਹੁਣ ਤੱਕ, ਠੀਕ ਹੈ, ਤਾਂ ਇਹ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ ਜੀ? ਉੱਨੀ ਸੌ ਇਕਹੱਤਰ ਦੇ ਵਿੱਚ, ਠੀਕ ਹੈ ਜੀ।
ਇਸ ਤੋਂ ਬਾਅਦ ਇੱਕ ਹੋਰ ਨਵਾਂ ਸਾਲ, ਤਾਂ ਇਹ ਕਦੋਂ ਹੋਇਆ ਸੀਗਾ ਜੀ? ਉੱਨੀ ਸੌ ਚੁਹੱਤਰ ਦੇ ਵਿੱਚ, ਠੀਕ ਹੈ ਜੀ। ਤਾਂ ਇੱਕ ਹੋਰ ਨਵਾਂ ਸਾਲ ਦੇ ਬਾਰੇ ਤੁਹਾਨੂੰ ਪਤਾ ਹੀ ਹੋਵੇਗਾ, ਹੈ ਨਾ? ਠੀਕ ਹੈ ਜੀ। ਅੱਗੇ ਚੱਲਦੇ ਹੁਣ ਆਪਾਂ। ਅੱਗੇ ਕੀ ਹੈਗਾ ਜੋ ਕਿ ਆਪਣੇ ਜਦੋਂ ਸਵੇਰ ਹੋਈ, ਇਹ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ ਜੀ? ਉੱਨੀ ਸੌ ਸੱਤਰ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਜੁੱਗਾਂ ਤੋਂ ਪਾਰ, ਇਹ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ ਜੀ? ਉੱਨੀ ਸੌ ਇਕਿਆਸੀ ਦੇ ਵਿੱਚ, ਠੀਕ ਹੈ, ਯਾਦ ਰੱਖਿਓ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਭਜਨਵੀ ਲੋਕ, ਤਾਂ ਇਹ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ ਜੀ? ਉੱਨੀ ਸੌ ਅੱਸੀ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਗਵਾਚੇ ਅਰਥ, ਤਾਂ ਇਹ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ ਜੀ? ਉੱਨੀ ਸੌ ਤਰਾਨਵੇਂ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਤਲਾਸ਼ ਕੋਈ ਸੰਦੀਵੀ ਨਾਵਲ ਦੀ, ਤਾਂ ਇਹ ਕਦੋਂ ਪ੍ਰਕਾਸ਼ਿਤ ਹੋਇਆ ਸੀਗਾ ਜੀ? ਉੱਨੀ ਸੌ ਨੱਬੇ ਦੇ ਵਿੱਚ, ਠੀਕ ਹੈ ਜੀ। ਤਾਂ ਇਹ ਆਪਣਾ ਜੋ ਕਿ ਨਾਵਲਕਾਰਾਂ ਦੇ ਬਾਰੇ ਆਪਾਂ ਜਾਣ ਚੁੱਕੇ ਹੈਗੇ, ਠੀਕ ਹੈ। ਜੋ ਆਪਣੇ ਸਿਲੇਬਸ ਦੇ ਵਿੱਚ ਸੀਗਾ ਜੀ ਨਾਵਲਕਾਰ ਵਿਸ਼ਾ ਆਪਣਾ, ਭਾਵ ਕਿ ਚੈਪਟਰ ਸੀਗਾ, ਤਾਂ ਉਹ ਆਪਾਂ ਕੰਪਲੀਟ ਕਰ ਚੁੱਕੇ ਹੈਗੇ, ਠੀਕ ਹੈ। ਨਾਵਲਕਾਰ ਵਿਸ਼ਾ ਆਪਾਂ ਕੰਪਲੀਟ ਕਰ ਚੁੱਕੇ ਹਾਂ ਜੀ। ਅਤੇ ਜੋ ਤੁਹਾਨੂੰ ਪੀ ਡੀ ਐਫ ਇਸ ਕਲਾਸ ਦਾ ਤੁਹਾਨੂੰ ਟੈਲੀਗ੍ਰਾਮ ਚੈਨਲ 'ਤੇ ਮਿਲ ਜੇਗਾ ਜੀ, ਤਾਂ ਜ਼ਰੂਰ ਜੁਆਇਨ ਕਰਿਓ ਸਾਰੇ ਜਣੇ, ਠੀਕ ਹੈ। ਅਤੇ ਅਗਰ ਕੋਈ ਤੁਹਾਡਾ ਡਾਊਟ ਹੁੰਦਾ ਤਾਂ ਮੈਨੂੰ ਉੱਥੇ ਕਲਾਸ ਥੱਲੇ ਕਮੈਂਟ ਵੀ ਕਰ ਸਕਦੇ ਤੁਸੀਂ, ਜਾਂ ਤੁਸੀਂ ਟੈਲੀਗ੍ਰਾਮ 'ਤੇ ਮੈਨੂੰ ਮੈਸੇਜ ਵੀ ਕਰ ਸਕਦੇ ਹੋਗੇ, ਠੀਕ ਹੈ ਜੀ। ਅਤੇ ਜੋ ਮੈਂ ਤੁਹਾਨੂੰ ਇਹ ਨਾਵਲ ਕਰਵਾਏ ਨੇ, ਤਾਂ ਕੱਲ੍ਹ ਤੋਂ ਆਪਾਂ ਇਹਨਾਂ ਦੀ ਰਿਵੀਜ਼ਨ ਕਰਾਂਗੇ ਜੀ, ਠੀਕ ਹੈ। ਅਤੇ ਕੱਲ੍ਹ ਤੋਂ ਆਪਾਂ ਜੋ ਕਿ ਇਹਨਾਂ ਦੇ ਇਹ ਨਾਵਲ ਨੇ, ਤਾਂ ਇਹਨਾਂ ਦੇ ਮੈਂ ਪਾਤਰਾਂ ਦੇ ਵੀ ਐਮ ਸੀ ਕਿਊ ਲੈ ਕੇ ਆਵਾਂਗਾ, ਠੀਕ ਹੈ। ਤਾਂ ਹੋ ਸਕੇ ਤਾਂ ਜੋ ਆਪਾਂ ਨਾਵਲ ਕਰੇ ਨੇ, ਤਾਂ ਇਹਨਾਂ ਦੇ ਬਾਰੇ ਜ਼ਰੂਰ ਸਰਚ ਕਰਕੇ ਪੜ੍ਹਿਓ, ਠੀਕ ਹੈ, ਸੁਣਿਓ। ਲਗਭਗ ਇਹਨਾਂ ਦੇ ਵਿੱਚੋਂ ਪੰਜਾਹ ਪਰਸੈਂਟ ਦੇ ਉੱਪਰ ਇਹਨਾਂ ਦੀ ਫਿਲਮਾਂ ਬਣ ਚੁੱਕੀਆਂ ਨੇ, ਠੀਕ ਹੈ ਜੀ। ਤਾਂ YouTube ਉੱਪਰ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਅਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਕਲਾਸ ਨੂੰ ਐਂਡ। ਅਤੇ ਜੇ ਕੋਈ ਡਾਊਟ ਹੋਇਆ ਤੁਹਾਡਾ ਕੋਈ, ਤਾਂ ਮੈਨੂੰ ਟੈਲੀਗ੍ਰਾਮ 'ਤੇ ਜ਼ਰੂਰ ਤੁਸੀਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ।